ਠੀਕ ਹੈ ਜੇ ਮੈਂ ਥਾਣੇ ਵਾਲੇ ਉਧਰ ਨਹੀਂ ਜਾਣਾ ਮੇਰੀ ਕੋਈ ਕਾਰਵਾਈ ਕਰਦੇ ਨਹੀਂ ਬਸ ਹੁਣ ਸੋਚਿਆ ਹੈ ਕਿ ਮੈਂ ਆਪਣੇ ਬੱਚਿਆਂ ਨੂੰ ਤੇ ਆਪ ਕੋਈ ਖਾ ਕੇ ਮੈਂ ਆਤਮ ਹੱਤਿਆ ਕਰ ਲੈਣੀ ਕਿਉਂਕਿ ਅੱਜ 30 ਮੈਂ ਪ੍ਰਸ਼ਾਸਨ ਅੱਗੇ ਇਹ ਹੀ ਅਪੀਲ ਕਰਨਾ ਚਾਹੁੰਦੀ ਕਿ ਮੇਰੇ ਮੈਨੂੰ ਤੇ ਮੇਰੀ ਫੈਮਲੀ ਨੂੰ ਇਹਦੇ ਤੋਂ ਖਤਰਾ ਹੈ ਤੇ ਮੈਂ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਜਿਹੜੀ ਵੀ ਬੰਦੀ ਕਾਰਵਾਈ ਉਹਦੇ ਤੇ ਕੀਤੀ ਜਾਵੇ ਸਾਨੂੰ ਇਨਸਾਫ ਦਿੱਤਾ ਜਾਵੇ ਜੀ ਮੈਮ ਕੀ ਗੱਲ ਬਾਤ ਹੈ ਜਿਹੜਾ ਮੇਰਾ ਹਸਬੰਡ ਜਿਹੜਾ ਦਾ ਨਸ਼ੇ ਵੇਚਦਾ ਤੇ ਨਾਲ ਨਸ਼ੇ ਕਰਦਾ ਤੇ ਮੈਨੂੰ ਪਤਾ ਲੱਗਾ ਸੀ ਕਿ ਇਦਾਂ ਦੇ ਕੰਮ ਕਰ ਰਿਹਾ ਇਹਨੂੰ ਮੈਂ ਮਨਾ ਕੀਤਾ ਦੋ ਤਿੰਨ ਵਾਰੀ ਮਨਾ ਕੀਤਾ ਨਹੀਂ ਹਟਿਆ ਫਿਰ ਇੱਕ ਵਾਰੀ ਇਹਨੇ ਮੈਨੂੰ ਇਦਾਂ ਹੀ ਕਮਰੇ ਦੇ ਵਿੱਚ ਬੰਦ ਕਰਕੇ ਬਹੁਤ ਕੁੱਟਿਆ ਤੇ ਉਦੋਂ ਦੀ ਮਤਲਬ ਕਿ ਜਿਹੜਾ ਕੰਮ ਕਰਦਾ ਸੀ ਤੇ ਇਹਦੇ ਮਗਰ ਪੁਲਿਸ ਪਈ ਸੀ ਤੇ ਘਰੋਂ ਭਗੋੜਾ ਹੋ ਗਿਆ ਸੀ ਉਦੋਂ ਮੈਂ ਬਿਮਾਰ ਹੀ ਗਈ ਸੀ ਤੇ ਫਿਰ ਮੱਲਿਓਂ ਜਿੱਥੇ ਆਪਾਂ ਰਹਿਦਾ ਸੀ ਨਾ ਕਿਰਾਏ ਤੇ ਤੇ ਉਹ ਕਿਰਾਏਦਾਰਾਂ ਨੇ ਪਾਪਾ ਨੂੰ ਫੋਨ ਕੀਤਾ ਕਿ ਇਦਾਂ ਤੁਹਾਡੀ ਕੁੜੀ ਨੂੰ ਕੁੱਟ ਘੱਟ ਕੇ ਚੱਲ ਗਿਆ ਫਿਰ ਪਾਪਾ ਮੇਰੇ ਮੈਨੂੰ ਇੱਧਰ ਲੈ ਆਏ ਘਰ ਇੱਧਰ ਲਿਆ ਕੇ ਤੇ ਇਹਨਾਂ ਨੇ ਮੇਰਾ ਇਲਾਜ ਲੋਜ ਕਰਵਾਇਆ ਤੇ ਉਸ ਤੋਂ ਬਾਅਦ ਇਹ ਕਹਿੰਦਾ ਮੈਨੂੰ ਕਿ ਤੂੰ ਘਰ ਆ ਜਾ ਮੈਂ ਕਿਹਾ ਮੈਂ ਘਰ ਨਹੀਂ ਆਣਾ ਤੂੰ ਆਹ ਕੰਮ ਨਹੀਂ ਛੱਡੇਂਗਾ ਮੈਂ ਘਰ ਨਹੀਂ ਆਣਾ ਤੇ ਮੈਨੂੰ ਕਹਿੰਦਾ ਫਿਰ ਤੂੰ ਆਪਣੇ ਭਰਾ ਤੇ ਆਪਣਾ ਪਿਓ ਬਚਾ ਲਈ ਮੈਨੂੰ ਫੋਨ ਕਰਕੇ ਇਹ ਧਮਕੀਆਂ ਦੇਂਦਾ ਆਪਣਾ ਭਰਾ ਤੇ ਪਿਓ ਬਚਾ ਲਈ ਇਹ ਜਾਂਦਾ ਤੇ ਮੇਰੇ ਵੱਡੇ ਭਰਾ ਕੋਈ ਜਾਂਦਾ ਉੱਥੇ ਜਾ ਕੇ ਨਾ ਤੂੰ ਕਿਆ ਲਾਉਗਾ ਆਪਣੀ ਭੈਣ ਨੂੰ ਕਹਦੇ ਤਲਾਕ ਦੇ ਦੇ ਇਹਨੂੰ ਫੋਨ ਕਰਕੇ ਕਹਿੰਦਾ ਆਪਣੀ ਭੈਣ ਨੂੰ ਕਹ ਤਲਾਕ ਦੇ ਦੇ ਤੇ ਇਹਨੇ ਕਿਹਾ ਕਿ ਆਪਾਂ ਕੋਰਟ ਚ ਕੇਸ ਲਾਇਆ ਭਰਾ ਮੇਰੇ ਨੇ ਕਿਹਾ ਕੋਰਟ ਚ ਕੇਸ ਲਾਇਆ ਆ ਵਾ ਤੇ ਕਹਿੰਦਾ ਨਹੀਂ ਮੈਨੂੰ ਕੁਝ ਨਹੀਂ ਪਤਾ ਕੋਰਟ ਚ ਲੱਗਾ ਕਿ ਨਹੀਂ ਮੈਨੂੰ ਮੌਕੇ ਤੇ ਤਲਾਕ ਚਾਹੀਦਾ ਵਾ ਜਿਆਦਾ ਜਿੰਨੂੰ ਕਹਦੀ ਨਾ ਹੁਣ ਵੀ ਮਤਲਬ ਕਿ ਕਹੇ ਨਾ ਕਿਸੇ ਦੇ ਨੰਬਰ ਤੋਂ ਹੁਣ ਮੇਰੀ ਬਲੌਕ ਲਿਸਟ ਚ ਚੈੱਕ ਕਰ ਲੋ ਕਿੰਨੇ ਨੰਬਰਾਂ ਤੋਂ ਫੋਨ ਕਰਕੇ ਮੈਨੂੰ ਕਹਿ ਦੂਗਾ ਜਿੱਦ ਦਿਨ ਮੇਰੇ ਭਰਾ ਨੂੰ ਕੁੱਟਿਆ ਨਾ ਮੈਨੂੰ ਅਗਲੇ ਦਿਨ ਨਾਲ ਹੀ ਉਸੇ ਟਾਈਮ ਫੋਨ ਕਰਕੇ ਕਹਿੰਦਾ ਆਪਣੇ ਭਰਾ ਨੂੰ ਦੇਖ ਕਾਦੀ ਗੱਲਾਂ ਕੁੱਟਿਆ ਤੇ ਆਪਾਂ ਨੂੰ ਦੱਸੇ ਮੈਂ ਆਪਣੇ ਘਰ ਆਈ ਹੋਈ ਆ ਤੂੰ ਵਾਪਸ ਨਹੀਂ ਆਨੀ ਤੇ ਇਸ ਲਈ ਮਤਲਬ ਕਿ ਮੇਰੇ ਭਰਾਵਾਂ ਨੂੰ ਕੁੱਟਦਾ ਕਿ ਮੈਂ ਉ ਤੜਫੂਗੀ ਮੈਂ ਕੋਈ ਨਾ ਕੋਈ ਕੋਸ਼ਿਸ਼ ਕਰੂੰਗੀ ਇਸ ਵਜ੍ਹਾ ਨਾਲ ਮੇਰੇ ਭਰਾਵਾਂ ਨੂੰ ਕੁੱਟਦਾ ਜਿਹੜੀ ਕੁੱਟ ਮਾਰ ਹੋਈ ਤਾਂ ਲੈ ਬਰਦਰ ਤੇ ਇਸ ਵਾਰੇ ਪੁਲਿਸ ਨੂੰ ਕੰਪਲੇਟ ਕੀਤੀ ਹਾਂਜੀ ਸਾਰਾ ਕੁਝ ਕੀਤਾ ਪਰ ਉਹ ਐਕਸ਼ਨ ਲੈ ਨਹੀਂ ਨੀ ਦੇ ਆ ਕੀ ਸਮਾਂ ਦੇ ਕਿਉਂ ਨਹੀਂ ਸੁਣਵਾਈ ਦਿੱਤੀ ਪਤਾ ਉਹ ਜਾਂ ਫਿਰ ਪੈਸੇ ਚੜਾ ਦਿੰਦਾ ਉਹ ਵੇਖੋ 2 ਨੰਬਰ ਦਾ ਕੰਮ ਕਰਦਾ ਸਾਡੇ ਕੋਲ ਤਾਂ ਇਹਨੇ ਪੈਸੇ ਵੀ ਨਹੀਂ ਗਏ ਕਿ ਆਪਾਂ ਪੁਲਿਸ ਵਾਲਿਆਂ ਨੂੰ ਪੈਸੇ ਖਵਾਈ ਉਹ ਖਵਾਈ ਜਾਂਦਾ ਤੇ ਉਹਦੀ ਸੁਣਵਾਈ ਹੁੰਦੀ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ ਚਲੋ ਮੇਰੇ ਭਰਾ ਨੂੰ ਇੰਨੇ ਕੁੱਟਿਆ ਵਾ ਕਿ ਮੇਰੇ ਘਰ ਦੇ ਤੰਗ ਹੋਣੇ ਇਹ ਕੰਮ ਤੋਂ ਬਹਿ ਜਾਣਾ ਉਹੀ ਇੰਨੇ ਕੰਮ ਕੀਤੇ ਨੇ ਭਰਾ ਨੂੰ ਕੁੱਟ-ਕੱਟ ਕੇ ਦਾ ਕੈਮਰਾ ਖੋਲਿਆ ਜਿਹਦੇ ਕਰਕੇ ਸਾਨੂੰ ਬਹੁਤ ਦਿੱਕਤ ਆਉਂਦੀ ਆ ਇਹ ਕੰਮ ਤੇ ਵੀ ਨਹੀਂ ਜਾਣਦੇ ਆ ਤੇ ਘਰ ਫਿਰ ਪ੍ਰੋਬਲਮ ਬਹੁਤ ਆ ਰਹੀ ਆ ਤੇ ਮੈਂ ਫਿਰ ਮੇਰਾ ਭਰਾ ਘਰ ਬੈਠਾ ਹੁਣ ਮੈਂ ਲੱਗੀ ਕੰਮ ਦੇ ਉਤੇ ਤੇ ਮੇਰੇ ਉਥੇ ਕੰਮ ਤੇ ਵੀ ਜਾ ਕੇ ਗਾਲਾਂ ਕੱਢਦਾ ਪਿਆ ਰੈਸਟੋਰੈਂਟ ਦੇ ਵਿੱਚ ਗਾਲਾਂ ਕੱਢਦਾ ਮੈਨੂੰ ਰਾਹ ਚ ਕੇ ਲੈਂਦਾ ਕਿ ਹੁਣ ਤੇਰੀ ਵਾਰੀ ਹੈਗੀ ਆ ਕਦੀ ਨਿੱਕੇ ਨੂੰ ਘੇਰ ਲੁਗਾ ਹੁਣ ਤੇਰੀ ਵਾਰੀ ਆ ਹਾਂਜੀ ਬਹੁਤ ਜ਼ਿਆਦਾ ਕਿ ਤੈਨੂੰ ਮੈਂ ਕੰਮ ਨਹੀਂ ਕਰਨ ਦੇਣਾ ਕਹੂਗਾ ਜਾਂ ਤੇ ਤੇਰੇ ਜੋਬ ਵਾਲੀ ਜਗ੍ਹਾ ਰਹੋਗੇ ਜਾਂ ਤੇ ਤੁਰ ਰਹੇਂਗੇ ਇੱਥੇ ਤੁਸੀਂ ਹੁਣ ਬਾਕੀ ਕਰ ਮੈਂ ਮੰਗੇ ਹੀ ਕਰਦੀ ਕਿ ਮੇਰਾ ਇਹਦੇ ਨਾਲ ਤਲਾਕ ਹੋ ਜਾਏ ਤੇ ਮੇਰੇ ਹਾਨੂੰ ਇਨਸਾਫ ਚਾਹੀਦਾ ਜਿੰਦਾ ਇਹਨੇ ਸਾਡੇ ਨਾਲ ਕੀਤਾ ਨਾਲੇ ਮੇਰੇ ਭਰਾ ਦਾ ਕੈਮਰਾ ਜਿਹੜਾ ਇਹਨੇ ਖੋ ਜੀ ਮੇਰਾ ਜੀ ਨਾਮ ਰਾਜ ਕੁਮਾਰ ਠੀਕ ਹੈ ਜੀ ਤੇ ਮੈਂ ਲੇਬਰਦਾਰ ਬੰਦਾ ਹਗਾ ਵਾਂ ਤੇ ਮੈਨੂੰ ਇਹ ਬੰਦੇ ਨੇ ਬਹੁਤ ਜ਼ਿਆਦਾ ਤੰਗ ਕੀਤਾ ਆਇਆ ਵਾ ਕਿਉਂਕਿ ਮੈਂ ਹੁਣ ਪਰੇਸ਼ਾਨੀ 'ਚ ਇੰਨਾ ਹੈਗਾ ਵਾਂ ਵੀ ਅੱਜ ਮੈਂ 20 ਤੋਂ 25 ਦਿਨ ਹੋ ਗਏ ਮੈਂ ਘਰ ਦੇ ਅੰਦਰ ਹੀ ਹਗਾ ਠੀਕ ਹੈ ਜੇ ਮੈਂ ਥਾਣੇ ਵਾਲੇ ਬੰਨੇ ਜਾਣਾ ਵਾ ਉਹ ਨਹੀਂ ਮੇਰੀ ਕੋਈ ਕਾਰਵਾਈ ਕਰਦੇ ਤੇ ਮੈਂ ਹੁਣ ਮੈਨੂੰ ਸਮਝ ਨਹੀਂ ਆ ਰਹੀ ਐ ਮੈਂ ਤਾਂ ਇਹੋ ਹੀ ਬਸ ਹੁਣ ਸੋਚਿਆ ਹੈ ਵੀ ਮੈਂ ਆਪਣੇ ਬੱਚਿਆਂ ਨੂੰ ਤੇ ਆਪ ਕੁਝ ਖਾ ਕੇ ਤੇ ਮੈਂ ਆਤਮ ਹੱਤਿਆ ਕਰ ਲੈਣੀ ਕਿਉਂਕਿ ਅੱਜ 30 ਦਿਨ ਹੋ ਗਏ ਆ ਵੀ ਤੁਸੀਂ ਹਾਲਾ ਲੋ ਵੀ ਥਾਣੇ ਦੇ ਵਿੱਚ ਇੱਕ ਪੈਸੇ ਦੀ ਸੁਣਵਾਈ ਨਹੀਂ ਹੋ ਰਹੀ ਆ ਕਾਰਨ ਕੀ ਦੋ ਮੈਂ ਕਾਰਨ ਦੇਖੋ ਜੀ ਉਹ ਹੈਗਾ ਵਾ ਨਸ਼ੇਬਾਜ਼ ਬੰਦਾ ਠੀਕ ਆ ਉਹ ਹੁਣ ਲੀਡਰੀ ਦੇ ਵਿੱਚ ਜਿਵੇਂ ਕੋਈ ਬੰਦਾ ਵਿਚਾਰ ਮੁੰਡੇ ਲੈ ਕੇ ਖੜਾ ਹੋ ਜੇ ਤੇ ਉਹਦਾ ਲੀਡਰ ਉਹ ਸਾਥ ਦੇਣ ਦੇ ਵੀ ਉਹਨੂੰ ਪਤਾ ਵੀ ਇਹਦੇ ਕੋ 10 ਮੁੰਡੇ ਨਿਕਲ ਆਉਣੇ ਆ ਆਪਾਂ ਇਹਦਾ ਸਾਥ ਦਿੰਨੇ ਆ ਉਹ ਥਾਣੇ ਫੋਨ ਕਰ ਦਿੰਦੇ ਆ ਵੀ ਉਹਨੂੰ ਐਸਆਈ ਵਗੈਰਾ ਜੋ ਜੋ ਵੀ ਗਿਆ ਝਗੜਾ ਕਾਰਨ ਦੇਖੋ ਜੀ ਜੇ ਤੇਰੇ ਚ ਜਨਾਨੀ ਰੱਖਣ ਦੀ ਹਿੰਮਤ ਨਹੀਂ ਹੈਗੀ ਆ ਤੂੰ ਬੇਟੀ ਨੂੰ ਮੇਰੀ ਬਿਮਾਰ ਕਰਕੇ ਟੀਵੀ ਦੀ ਬਿਮਾਰੀ ਲਵਾ ਕੇ ਤੇ ਤੂੰ ਘਰੋਂ ਕੱਢ ਦਿੱਤਾ ਅੱਜ ਮੈਂ ਉਹਨੂੰ ਲਿਆ ਕੇ ਉਹਦਾ ਮੈਂ ਇਲਾਜ ਕਰਵਾਇਆ ਬਾਕਾਇਦਾ 9 ਮਹੀਨੇ ਉਹਨੂੰ ਮੈਂ ਟੀਕੇ ਲਵਾਏ ਉਹਦੇ ਪੱਟਾਂ ਦੇ ਵਿੱਚ ਤੇ ਕੁੜੀ ਅਜ ਕਾਇਮ ਹੋ ਗਈ ਆ ਮੁੰਡੇ ਨੂੰ ਕੁੱਟਦਾ ਨਿਮਨ ਉਹ ਇਸ ਤਰੀਕੇ ਹੁੰਦਾ ਵਾ ਵੀ ਜੇ ਮੈਂ ਮੁੰਡੇ ਵੱਲ ਜਾਊਂਗਾ ਇਹ ਸਾਰੇ ਪਰਿਵਾਰ ਨੂੰ ਸੂਈ ਚੁੱਕੇਗੀ ਉਹ ਇਹ ਸ਼ਰੀਪੰਦਾ ਇਹ ਕਹਿੰਨ ਨੂੰ ਕੁਝ ਕਹਿੰਦਾ ਨਹੀਂ ਉਹ ਮੂੰਹ ਚੁੱਕ ਕੇ ਇਹਦੇ ਵੱਲ ਤੁਰਪੋਗਾ ਉਹਨੇ ਇੱਕ ਵਾਰੀ ਨਹੀਂ ਸਾਨੂੰ 6 ਸਾਲ ਹੋ ਗਏ ਉਹਨੇ ਮੈਨੂੰ ਫੋਨ ਕਰਕੇ ਕਹਣਾ ਮੈਂ ਚੱਲਾਂ ਮੈਂ ਤੇਰੇ ਮੁੰਡੇ ਵੱਲ ਅਸੀਂ ਡਰ ਜਾਈਦਾ ਕਬਰਾਜੀਦਾ ਵਾ ਫੇਰ ਜਾ ਕੇ ਹਾਂਜੀ ਮੰਗ ਕੀ ਕਰਦੇ ਅਸੀਂ ਮੰਗ ਕਰਦੇ ਆ ਸਾਨੂੰ ਇਹਦੇ ਉੱਤੋਂ ਖਤਰਾ ਵਾ ਅੱਜ ਅਹੀਂ 20 ਤੋਂ 25 ਦਿਨ ਹੋ ਗਏ ਘਰ ਦੇ ਅੰਦਰ ਕੈਦ ਹੈਗੇ ਆ ਜੇ ਆਪਾਂ ਥਾਣੇ ਫੋਨ ਕਰੀਦਾ ਤੇ ਉਹ ਵੀ ਕਹਿੰਦੇ ਤੂੰ ਹੀ ਅੰਦਰੋਂ ਚਿੰਦਰਾ ਮਾਰ ਲਓ ਆਪਾਂ ਆਉਨੇ ਆਂਦਾ ਕੋਈ ਨਹੀਂ ਹੈਗਾ ਠੀਕ ਆ ਸਾਨੂੰ ਇਸ ਬੰਦੇ ਤੋਂ ਖਤਰਾ ਵਾ ਬਸ ਪੁਲਿਸ ਪ੍ਰਸ਼ਾਸਨ ਜ਼ਿੰਮੇਵਾਰ ਤੇ ਜਾਂ ਫਿਰ ਇਹ ਗਾਜੇ ਜਿਹੜਾ ਜਵਾਈ ਕਹਿਣ ਦੇ ਲਾਇਕ ਨਹੀਂ ਹੈਗਾ ਅੰਮੀ ਮੇਰਾ ਨਾਮ ਰੋਹਣ ਕੁਮਾਰ ਹੈ ਆਏ ਕੀ ਗੱਲਬਾਤ ਫਿਰ ਜਿਹੜਾ ਤੁਹਾਡੇ ਨਾਲ ਝਗੜਾ ਹੋਇਆ ਸੀਗਾ ਕਿੰਨੇ ਵਕਤ ਦਾ ਗੱਲਬਾਤ ਇਦਾਂ ਹੋਈ ਸੀਗੀ ਜਿੱਦਾਂ ਮੇਰਾ ਜੀਜਾ ਹੈਗਾ ਜੇ ਤੇ ਉਹ ਨਾ ਉਹਨਾਂ ਦੀ ਆਪਸ ਚ ਮੈਟਰ ਹੈਗਾ ਉਹਨਾਂ ਦਾ ਲੜਾਈ ਝਗੜੇ ਦਾ ਮੈਟਰ ਹੈਗਾ ਵਾ ਆਪਣਾ ਮੇਰੀ ਵੀ ਸਿਸਟਰ ਨਾਲ ਆਪਸ ਚ ਉਹਨਾਂ ਦਾ ਮੈਟਰ ਹੈਗਾ ਜੀਜੇ ਦਾ ਤੇ ਸਿਸਟਰ ਦਾ ਮੈਟਰ ਹੈਗਾ ਉਹਨਾਂ ਦਾ ਉਹ ਨਾ ਮਤਲਬ ਮੈਨੂੰ ਮਤਲਬ ਰਾਹ ਦੇ ਵਿੱਚ ਕਦੀ ਰੋਕ ਲੈਂਦਾ ਕਦੀ ਮਾਰ ਕੁੱਟ ਕੇ ਦੋ ਤਿੰਨ ਵਾਰ ਇਹਨੇ ਕੀਤੀ ਮੇਰੇ ਨਾਲ ਤੇ ਇਸ ਕਰਕੇ ਵੀ ਮੈਂ ਇੱਕ ਤੇ ਜਿੱਦਾਂ ਕਿ ਹੁਣ ਮੈਂ ਉਦੋਂ ਦਰਬਾਰ ਸਾਬ ਤੋਂ ਮੈਂ 22 ਤਰੀਕ ਨੂੰ ਆ ਰਿਆਂ ਸੀਗਾ ਕੰਮ ਕਰਕੇ ਸਵੇਰੇ 10:00 ਵਜੇ 10:30 ਵਜੇ ਮੈਂ ਤੋਂ ਛੁੱਟੀ ਕਰਕੇ ਆਇਆ ਸੀਗਾ ਤੇ ਬਾਰਿਸ਼ ਹੋ ਰਹੀ ਸੀ ਤੇ ਸ਼ੇਰਾਂ ਵਾਲੇ ਗੇਟ ਲਾਗੇ ਜਾ ਕੇ ਮੈਂ ਉੱਥੇ ਖਲੋ ਗਿਆ ਮੈਂ ਕਿਹਾ ਚਲਾਟੋ ਕਰ ਲੈਨੇ ਆਟੋ ਕਰਕੇ ਮੈਂ ਘਰ ਚਲ ਜੰਨਾ ਉਧਰੋਂ ਤਿੰਨ ਮੁੰਡੇ ਆਏ ਦੋ ਦੋ ਦਾ ਤੇ ਪਤਾ ਨਹੀਂ ਇੱਕ ਤੇ ਲੱਕੀ ਗਾਹੀ ਉਹਦੇ ਨਾਲ ਉਹਦੇ ਤੇ ਦੋ ਯਾਰ ਦੋਸਤ ਹੋਰ ਹੈਗੇ ਸੀ ਉਹਨਾਂ ਨੇ ਨਾ ਪਿੱਛੋਂ ਆਂਦੇ ਮੇਰੇ ਨਾਲ ਦੋ ਤਿੰਨ ਸੱਚੇ ਮੇਰੇ ਬੋਤਲਾਂ ਮਾਰੀਆਂ ਉਹਨਾਂ ਨੇ ਬੋਤਲਾ ਮਾਰ ਕੇ ਉਸ ਤੋਂ ਬਾਅਦ ਮੇਰੇ ਨੱਕ ਤੇ ਉਹਨਾਂ ਨੇ ਮੁੱਕਾ ਮਾਰਿਆ ਜਦੋਂ ਉਹਨਾਂ ਨੇ ਮੇਰੇ ਨੱਕ ਤੇ ਮੁੱਕਾ ਮਾਰਿਆ ਮੈਂ ਡਿੱਗ ਪਿਆ ਉੱਥੇ ਹੀ ਉਸ ਤੋਂ ਬਾਅਦ ਉਹਨਾਂ ਨੇ ਮੇਰੇ ਲੱਕ 'ਚ ਮੁੱਕੇ ਮੁੱਕੇ ਮਾਰਨੇ ਚਾਲੂ ਕਰ ਦਿੱਤੇ ਫਿਰ ਉਸ ਤੋਂ ਬਾਅਦ ਉਹਨਾਂ ਨੇ ੱੱਕੇ ਨਾਲ ਮੈਨੂੰ ਮੋਟਰਸਾਈਕਲ ਤੇ ਬਿਠਾਇਆ ਮੋਟਰਸਾਈਕਲ ਤੇ ਬਿਠਾ ਕੇ ਉਹ ਮੈਨੂੰ ਆਪਣੇ ਮਹੱਲੇ ਲੈ ਗਏ ਕਿਤੇ ਦੇ ਵਿੱਚ ਤੇ ਉੱਥੇ ਉਹਨਾਂ ਨੇ ਪਾਰਕੇ ਗਈ ਸੀ ਪਾਰਕ ਦੇ ਵਿੱਚ ਲਿਜਾ ਕੇ ਉਹਨਾਂ ਨੇ ਉਹਨਾਂ ਨੇ ਮੇਰੇ ਬਾੜ ਬੂਟ ਮਾਰੇ ਬਾਦੂ ਕੁੱਟ ਮਾਰ ਕੀਤੀ ਉਹਨਾਂ ਨੇ ਮੇਰੇ ਨਾਲ ਹਾਂਜੀ ਬਸ ਇਦਾਂ ਹੀ ਆ ਵੀ ਇਹਨਾਂ ਦਾ ਆਪਸ 'ਚ ਝਗੜਾ ਹੈਗਾ ਸੀਗਾ ਮੀਆਂ ਬੀਬੀ ਦਾ ਭੈਣ ਦਾ ਤੇ ਜੀਜੇ ਦਾ ਤੇ ਉਹਨਾਂ ਨੇ ਮਤਲਬ ਉਹ ਨਸ਼ੇ ਪਤੇ ਜਿਆਦਾ ਕਰਦਾਗਾ ਤੇ ਉਹ ਮੇਰੀ ਭੈਣ ਨਾ ਆਪ ਹੀ ਉਹਨਾਂ ਦੇ ਘਰੋਂ ਵਾਪਸ ਆ ਗਈ ਸੀਗੀ ਸਾਡੇ ਘਰ ਤੇ ਇੱਥੇ ਰਹਿਣ ਲੱਪੀਓ ਫਿਰ ਧਮਕੀਆਂ ਲਾ ਲਾ ਪਿਆ ਫੋਨ ਤੇ ਵੀ ਮੇਰਾ ਤਲਾਕ ਕਰਾਓ ਤਲਾਕ ਕਰਾਓ ਤਲਾਕ ਕਰਾਓ ਮੌਕੇ ਤੇ ਜਦੋਂ ਮਿਲਦਾ ਮੈਨੂੰ ਰਾਹ ਦੇ ਵਿੱਚ ਉੱਥੇ ਮੈਨੂੰ ਘੇਰ ਕੇ ਮੈਨੂੰ ਕਹਿੰਦਾ ਵਾ ਕਿ ਮੇਰਾ ਤਲਾਕ ਅੱਜ ਹੀ ਕਰਾਓ ਤੇ ਮੈਂ ਅੱਜ ਹੀ ਲੈਣਾ ਤਲਾਕ ਕੇਸ ਇਹਦਾ ਕਚੈਰੀ ਦੇ ਵਿੱਚ ਚੱਲਦਾ ਪਿਆ ਹੈ ਹਾਂਜੀ ਟਾਡੇ ਨਾਲ ਕਿਹੜੀ ਕੁੱਟ ਮਾਰੀ ਉਹਦੀ ਕੁੱਟ ਮਾਰ ਉਹਨਾਂ ਨੇ ਮੈਨਾਂ ਕੀਤੀ ਆ ਮੇਰੇ ਕੋਲ ਵੀਡੀਓ ਵੀ ਪਈਆਂ ਸਾਰੇ ਕੰਪਲੇਂਟ ਵੀ ਸਾਰੀ ਕੋ ਕੀਤੀ ਹੋਈ ਆਪਾਂ ਵੀ ਡਿਵੀਜ਼ਨ ਥਾਣੇ ਵਿੱਚ ਪੁਲਿਸ ਬਸ ਇਹੋ ਕਹਿੰਦੀ ਆ ਵੀ ਤੁਸੀਂ ਐਦਾਂ ਕਰੋ ਔਰ ਤੇ ਨਿਗਰਾਨੀ ਰੱਖੋ ਨਿਗਰਾਨੀ ਆਪਾਂ ਥੋੜਾ ਰੱਖਣੀ ਪੁਲਿਸ ਵਾਲੇ ਤੁਸੀਂ ਜਿਹੀਂ ਥੋੜਨਾਗੇ ਪੁਲਿਸ ਵਾਲੇ ਮੰਗ ਬਸ ਇਹੋ ਆ ਵੀ ਇਹ ਸਾਨੂੰ ਮੰਗੇ ਹੋਇਆ ਵੀ ਤੁਹਾਨੂੰ ਇਨਸਾਫ ਇਹੋ ਚਾਹੀਦਾ ਵਾ ਵੀ ਅਹੀਂ ਕਰੋ ਬਾਹਰ ਨਿਕਲਦੇ ਆ ਤੇ ਸਾਨੂੰ ਕੋਈ ਨਾ ਕੋਈ ਕੋਈ ਨਾ ਕੋਈ ਕੋਈ ਨਾ ਕੋਈ ਐਦਾ ਧਮਕੀ ਲਈ ਜਾਂਦੇ ਆ ਉਹਦੇ ਵੱਲੋਂ ਤੇ ਮੈਂ ਕੰਮ ਕਰਨ ਵਾਲਾ ਬੰਦਾ ਆ ਜੀ ਮੈਂ ਦਰਬਾਰ ਸਾਹਿਬ ਦੇ ਏਰੀਆ ਦੇ ਵਿੱਚ ਮੈਂ ਕੰਮ ਕਰਦਾ ਵਾਂ ਫੋਟੋਗ੍ਰਾਫੀ ਦਾ ਤੇ ਮੈਨੂੰ ਇਸ ਤੋਂ ਬਹੁਤ ਜ਼ਿਆਦਾ ਖਤਰਾ ਹੈ ਕਿਉਂਕਿ ਮੇਰੇ ਘਰ ਵਾਲਿਆਂ ਨੂੰ ਵੀ ਧਮਕੀਆਂ ਦਿੰਦਾ ਹੈ ਭਰਾ ਨੂੰ ਵੀ ਦਿੰਦਾ ਪਾਪਾ ਨੂੰ ਵੀ ਦਿੰਦਾ ਤੇ ਮੇਰੀ ਭੈਣ ਨੂੰ ਵੀ ਦੇਂਦਾ ਧਮਕੀਆਂ ਤੇ ਜੇ ਮੈਨੂੰ ਕੁਝ ਹੋ ਗਿਆ ਜਾਂ ਮੇਰੇ ਘਰ ਵਾਲਿਆਂ ਨੂੰ ਕੁਝ ਹੋ ਗਿਆ ਤੇ ਜਾਂ ਇਹਦੇ ਜ਼ਿੰਮੇਵਾਰ ਪੁਲਿਸ ਵਾਲੇ ਹੋਣਗੇ ਤੇ ਜਾਂ ਫਿਰ ਇਹ ਜੀਜਾ ਹੋਏਗਾ ਸਾਡਾ ਇਹ ਰੋਹਨ ਵੱਲੋਂ ਜਿਹੜਾ ਕੰਪਲੇਂਟ ਸਾਡੇ ਥਾਣੇ ਕੀਤੀ ਗਈ ਹੈ ਕਿ ਉਸਦੇ ਜੀਜੇ ਨੇ ਜਿਹੜਾ ਉਸਦੀ ਭੈਣ ਦੇ ਨਾਲ ਥੋੜਾ ਆਪਸੀ ਪਰਿਵਾਰਕ ਜਿਹੜਾ ਵਿਵਾਦ ਚੱਲ ਰਿਹਾ ਸੀ ਜਿਸ ਦੇ ਸਬੰਧ ਵਿੱਚ ਜਦੋਂ ਉਸਨੇ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਤਾਂ ਉਸਦੇ ਜੀਜੇ ਨੇ ਉਹਦੀ ਕੁੱਟਮਾਰ ਕੀਤੀ ਹੈ ਜਿਸ ਬੰਦੀ ਨੂੰ ਜਿਹੜਾ ਦਰਖਾਸਤ ਦੀ ਮਸੂਲ ਹੋਈ ਹੈ ਉਸਦੇ ਹਿਸਾਬ ਨਾਲ ਮੈਡੀਕਲ ਰਿਪੋਰਟ ਅਨਸਾਰ ਜੋ ਬੰਦੀ ਕਾਰਵਾਈ ਉਹ ਕਰਕੇ ਇਹਨੂੰ ਜਿਹੜਾ ਮਦਈ ਪਾਰਟੀ ਨੂੰ ਜਿਹੜਾ ਇਨਸਾਫ ਦਵਾਇਆ ਜਾਵੇ